ਲਓ ਜੀ, ਉੱਤਰਦੇ ਨੂੰ ਹੀ ਮਾਮਾ ਮਿਲ ਗਿਆ ਮੂਹਰੇ। ਮਾਮਾ ਠੀਕ ਆ? ਠੀਕ ਆ, ਅੰਦਰ ਚੱਲੇ ਹੁਣ?
ਇਹ ਤਾਂ ਕੀ ਹਾਲ ਹੋਇਆ ਵੀ ਦੇਖੀ।
ਇਹ ਤਾਂ ਬਹੁਤ ਬੁਰਾ ਹਾਲ ਹੋ ਗਿਆ ਯਾਰ। ਹੈ
ਮੁੰਡਾ ਕਹਿੰਦਾ ਨਾ, ਕਹਿੰਦਾ ਭੂਆ ਨੂੰ ਤਾਂ ਰੋਣ ਲੱਗ ਜਾਣਾ।
ਮੰਮਾ ਬਾਂਹ ਦੇਖ।
ਤੂੰ ਵੀ ਟਾਈਮ ਦੇਖ ਕੇ ਜਾਣਾ ਮੰਜੇ ਤੇ, ਟਾਈਮ ਦੇਖੀ ਜਾਂਦਾ ਬੈਠਾ, ਟਾਈਮ ਆ ਨਾ ਕੋਈ ਜਾਣ ਦਾ। ਹਾਂਜੀ, ਹੁਣ ਚੱਲੇ ਅਸੀਂ ਦੂਜੀ ਸਿਸਟਰ ਕੋਲੇ, ਉਹ ਨਾਲ ਹੀ ਰਹਿੰਦੇ ਇੱਥੇ ਅੱਧੇ ਕਿਲੋਮੀਟਰ ਤੇ, ਆਫੀਸਰ ਕਲੋਨੀ ਆ, ਮੰਗਵਾਲ ਪਿੰਡ ਤੋਂ ਪਹਿਲਾਂ ਹੀ ਆਉਂਦੀ ਆ ਜੀ, ਸੰਗਰੂਰ ਵਾਲੀ ਸਾਈਡ ਤੋਂ ਆਈਏ, ਤੇ ਉੱਥੇ ਰਹਿੰਦੇ ਨੇ, ਉਹਨਾਂ ਕੋਲ ਜਾਂਦੇ ਹਾਂ ਹੁਣ ਅਸੀਂ।
ਹਾਂਜੀ, ਹੁਣ ਅਸੀਂ ਸਾਰੇ ਪਾਸੇ ਮਿਲ ਕੇ ਆ ਗਏ ਸੀਗੇ। ਪਹਿਲਾਂ ਜਾਣਾ ਸੀ ਭਵਾਨੀਗੜ੍ਹ, ਮੰਮੀ ਨੂੰ ਉੱਥੇ ਛੱਡਣਾ ਸੀ। ਮੈਂ ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ 'ਚ, ਮੰਮੀ ਨੇ ਉਹਨਾਂ ਨੇ ਜਾਣਾ ਵਾ, ਮਾਮੀ ਜੀ ਨੇ ਸਾਡੀ ਨੇ ਜਾਣਾ ਸੀਗਾ। ਤੇ ਪਰ ਫਿਰ ਸਾਡੇ ਕੋਲ ਮੰਮੀ ਕਹਿੰਦੇ ਵੀ ਮੈਂ ਦੋ ਕੁ ਦਿਨ ਵੀ ਦੋ ਕੁ ਦਿਨਾਂ ਦੀ ਭੈਣ ਨੂੰ ਮਿਲਣਾ ਬਟਰੁੱਖਾ, ਮੈਨੂੰ ਬਟਰੁੱਖਾ ਛੱਡ ਦਿਓ, ਮੈਂ ਉਹਨਾਂ ਨੂੰ ਮਿਲ ਕੇ ਫਿਰ ਮੈਂ ਆਪੇ ਚਲੀ ਜਾਊਂਗੀ ਉਹਨਾਂ ਕੋਲ, ਜਾਂ ਮੈਂ ਉਹਨਾਂ ਨੂੰ ਫੋਨ ਕਰ ਦੂੰਗੀ।
ਆਪਦੀ ਭੈਣ ਕੋਲੇ ਜਾਣਾ, ਉੱਥੇ ਜਾ ਕੇ ਅਸੀਂ ਛੱਡਿਆ ਤੇ ਘਰ ਗਏ ਨਹੀਂ ਹੈਗੇ ਅਸੀਂ, ਕਿਉਂਕਿ ਅਸੀਂ ਲੇਟ ਹੋ ਰਹੇ ਸੀ, ਕਿਉਂਕਿ ਅਸੀਂ ਦੋ ਜਗ੍ਹਾ ਜਾ ਕੇ ਫਿਰ ਸਾਨੂੰ ਟਾਈਮ ਲੱਗ ਜਾਣਾ ਬਹੁਤ ਜ਼ਿਆਦਾ।
ਕਹਿੰਦੇ ਜੇ ਇਹਨੂੰ ਭਵਾਨੀਗੜ੍ਹ ਛੱਡਿਆ ਆਉਂਦਾ, ਕਹਿੰਦੇ ਫਿਰ ਮੈਨੂੰ ਉੱਥੋਂ ਹੀ ਲਾਉਣਾ ਪਊਗਾ, ਕਿਉਂਕਿ ਮੈਂ ਬਟਰੁੱਖੇ ਜਾਣਾ ਵਾ। ਫਿਰ ਅਸੀਂ ਬਟਰੁੱਖਾ ਹੀ ਛੱਡਿਆ ਏ ਮਾਸੀ ਕੋਲੇ। ਤੇ ਫਿਰ ਉੱਥੋਂ ਮਾਮੀ ਨੂੰ ਕਰਤਾ ਸੀ ਫੋਨ, ਮਾਮੀ ਕਹਿੰਦੀ ਮੈਨੂੰ ਫੋਨ ਕਰ ਦਿਓ ਵੀ ਉਦੋਂ ਫਿਰ ਤੁਸੀਂ ਲੈ ਜਾਂਗੇ ਅਸੀਂ, ਤੇ ਚਲੇ ਜਾਣਗੇ ਇੱਥੋਂ। ਅਸੀਂ ਚੱਲੇ ਵਾਪਸ ਨੂੰ ਹੁਣ।
ਪੁਲਿਸ ਵਾਲੀ।
ਹਾਂਜੀ, ਹੁਣ ਅਸੀਂ ਬਰਨਾਲੇ ਤੋਂ ਮੁੜ ਚੱਲੇ ਆ। ਜਾਂਦੇ ਜਾਂਦੇ ਅਸੀਂ ਮੇਰੇ ਭਤੀਜੇ ਦੇ ਕੱਲ ਸੱਟਾਂ ਜਿਹੀਆਂ ਵੱਜੀਆਂ ਸਕੂਟਰੀ ਤੇ, ਸਕੂਟਰੀ ਸਲਿੱਪ ਕਰ ਗਈ ਸੀਗੀ। ਟਿਊਸ਼ਨ ਜਾ ਰਿਹਾ ਸੀ, ਕਿਸੇ ਦੇ ਪਿੱਛੇ ਦੋਸਤ ਤੇ ਬੈਠਾ ਸੀਗਾ ਤੇ ਬੜਾ ਬਚਾਅ ਹੋ ਗਿਆ ਵੀ ਹੁਣ ਸਿਰ ਸੁਰ ਨਹੀਂ ਵੱਜਿਆ ਹੈਗਾ, ਕਿਉਂਕਿ ਅੱਜ ਕੱਲ ਤਾਂ ਕੁਝ ਵੀ ਨਹੀਂ ਬੰਦੇ ਦੇ ਵਿੱਚ।
ਸੱਟ ਪਰ ਲੱਗੀ ਉਹਦੇ ਫੇਸ ਤੇ ਕਾਫੀ ਨਾ, ਰੋਟੀ Punjabi.
ਪਰ ਸੱਟ ਕਾਫੀ ਲੱਗੀ ਆ ਉਹਦੇ, ਬਾਹਾਂ ਬੂਹਾਂ ਤੇ ਲੱਗੀ ਆ ਤੇ ਫੇਸ ਤੇ ਲੱਗੀ ਆ। ਤੇ ਅੱਜ ਉਹਦਾ ਪਤਾ ਵੀ ਲੈ ਕੇ ਜਾਵਾਂਗੇ, ਕਿਉਂਕਿ ਕੱਲ ਦਾ ਕਹੀ ਜਾਂਦਾ ਭੂਆ ਮੇਰਾ ਪਤਾ ਲੈ ਜਾ। ਤੇ ਜਾਂਦੇ ਜਾਂਦੇ ਹੁਣ ਰਸਤੇ 'ਚ ਹੀ ਆਉਣਾ ਵਾ ਤੇ ਉਹਦਾ ਪਤਾ ਲੈ ਕੇ ਚੱਲਾਂਗੇ ਜਾਂਦੇ ਜਾਂਦੇ।
ਪਾਪਾ ਬੁਲਾ ਰਹੇ ਮਾਂ।
ਵੀਹ ਰੁਪਏ ਕਿਲੋ
ਇਹਨਾਂ ਪੌਪਕਾਰਨ ਖਾਣੇ ਤੁਸੀਂ?
ਨਹੀਂ, ਮੈਂ ਨਹੀਂ ਖਾਣੇ, ਇੱਕ ਤੂੰ ਲੈ, ਇੱਕ ਉਹਨੂੰ ਲੈ।
ਤੁਹਾਡੇ ਫੇਵਰੇਟ ਆ?
ਦਸ ਰੁਪਏ ਬਚਣਗੇ,
ਕਿਹੜੇ ਲੈ ਰਹੇ? ਪੌਪਕਾਰਨ ਨਹੀਂ ਲਈ ਮੈਂ।
ਦਸ ਰੁਪਏ ਬਚਣਗੇ, ਗੱਡੀ ਬੰਦ ਕਰ ਦੇ।
ਮੈਨੂੰ ਪੌਪਕਾਰਨ ਨਹੀਂ ਓਏ।
ਹਾਂਜੀ, ਉਹ ਬੱਚੇ ਲਿਆਏ ਆ। ਹਾਂ, ਕੀ ਲਿਆਏ ਤੁਸੀਂ? ਪਫ ਪਫ ਕਾਰਨ ਲਿਆਏ।
ਲਓ ਜੀ, ਉੱਤਰਦੇ ਨੂੰ ਹੀ ਮਾਮਾ ਮਿਲ ਗਿਆ ਮੂਹਰੇ। ਮਾਮਾ ਠੀਕ ਆ? ਠੀਕ ਆ, ਅੰਦਰ ਚੱਲੇ ਹੁਣ? ਚਲ ਆ ਜਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ? ਇਹ ਕੌਣ ਆ? ਕੋਮਲ ਲੱਗਦਾ ਹੈ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਵਧੀਆ।
ਛੁੱਤਰੂ ਜਿਹਾ ਛੁੱਤਰੂ।
ਸੇਵਾ ਫੁੱਲ ਚੱਲਦੀ ਹੋਣੀ ਹੁਣ।
ਕਹਿੰਦਾ ਭੂਆ ਨੂੰ ਕਹੂੰ ਮੈਂ ਤਾਂ ਉੱਥੇ ਹੀ ਰਹਿ ਜਾ, ਭੂਆ ਮੇਰੀ ਸੇਵਾ ਤੂੰ ਕਰ।
ਚੱਲ ਚੱਲ
ਹਾਂ, ਚੱਲ ਚੱਲ ਚੱਲ, ਲੈ ਚੱਲਦੇ ਆਂਗੇ, ਚਲੀਏ।
ਚੱਲੇਗਾ।
ਹਾਂ,
ਮੇਰੀ ਭੂਆ ਨੂੰ ਤਾਂ ਕਹਿੰਦਾ ਰੋਣ ਲੱਗ ਜਾਣਾ।
ਭਾਈ ਬਸ ਸਾਈਡ ਤੋਂ ਇਹ ਇੱਕ ਬੰਦਾ ਆਉਂਦਾ ਹੁੰਦਾ YouTube ਤੇ, ਮੈਂ ਦੇਖਿਆ ਆਈਡੀਆ ਅੱਖਾਂ ਬੋਲਿਆ।
ਵੱਜ ਗਿਆ ਮੁੰਡਾ।
ਹੋਰ ਹੁਣ ਅੱਗੇ ਤੋਂ, ਹਾਂ, ਅੱਗੇ ਤੋਂ ਨਾ ਆਪਦੀ ਧਿਆਨ ਰੱਖੋ, ਠੀਕ ਹੈ?
ਸਿਰ ਸਿਰ ਚ ਵੱਜਦੀ ਮੁੰਡਾ ਤਾਂ ਗਿਆ ਸੀ ਨਮੂਨਾ।
ਮੋਟਰਸਾਈਕਲ ਲੈ ਕੇ ਠੋਕੇ। ਸੱਚੀ।
ਮੇਰੇ ਭਤੀਜਾ ਵਿਚਾਰਾ ਡਿੱਗ ਪਿਆ, ਸੱਟਾਂ ਵੱਜੀਆਂ ਇਹਦੇ, ਮਸਾਂ ਹੀ ਬਚਿਆ ਇਹ, ਮਸਾਂ ਹੀ ਰੱਬ ਨੇ ਬਚਾਇਆ ਵਿਚਾਰੇ
ਸਾਰੇ ਮੈਡਮ ਠੀਕ ਹੋ?
ਸਹੀ
ਪਰ ਕਿਸੇ ਨੂੰ
ਨੂੰ।
ਗੱਲ ਆ,
ਦੁੱਖ ਨਹੀਂ ਹੈਗਾ।
ਆ ਦੇਖ ਕਿੰਨਾ ਦੇਖੋ ਇਹਦੇ ਬਾਂਹ ਦੇ।
ਬਚਤ ਰਹੇ। ਉਹ ਮਾਮਾ ਆ ਗਿਆ ਹੌਲੀ ਹੌਲੀ।
ਯੁਵਰਾਜ,
ਆ ਜਾ ਆ ਜਾ, ਤੈਨੂੰ ਉਡੀਕਦੇ ਸੀ ਅਸੀਂ, ਕਿ ਮਾਮਾ ਅੰਦਰ ਹੀ ਨਹੀਂ ਆਇਆ ਅੱਜ। ਕਿੱਥੇ ਰਹਿ ਗਿਆ ਸੀ ਮਾਮਾ? ਬਾਹਰ ਬਹਿ ਗਿਆ ਸੀ,
ਚੌੜ
ਇਹ ਡਿਊਟੀ ਤੇ ਗਿਆ ਹੋਇਆ ਸੀ, ਇਹਦੀ ਛੁੱਟੀ ਹੁਣ ਹੋਈ ਸਾਢੇ ਪੰਜ।
ਡਿਊਟੀ ਤੋਂ ਹੁਣ ਆਇਆ ਹੈ।
ਤੇ ਆਹ ਦੇ ਪਿੰਦਰ, ਆਹ ਸੋਹਣਾ ਚਾਦਰ ਚੱਕ ਦੇ।
ਹਾਂ, ਤੂੰ ਨਿਆਣਾ ਹੁਣ ਗੋਦੀ 'ਚ ਵੜੀ ਜਾਂਦਾ।
ਮਿਲਿਆ ਹੀ ਨਹੀਂ।
ਕਹਿੰਦਾ ਮਿਲੇ ਹੀ ਨਹੀਂ, ਕਹਿੰਦਾ ਨਾਨੀ ਨੂੰ ਹਜੇ ਮਿਲੇ ਹੀ ਨਹੀਂ।
ਹਾਂ,
ਉਹ ਗੱਲ ਤੇਰੇ ਜਿਹੇ ਮੋਟੇ ਭਾਈ
ਕਹਿੰਦਾ ਪੈਰੀ ਹੱਥ ਲਾ ਕੇ ਨਹੀਂ।
ਨਾਨੀ ਲੈ ਚੱਲੀਏ ਨਾਲ ਹੀ ਕਿ ਉਹਨੂੰ ਮੋਟੂ ਲੈ ਚੱਲੀਏ?
ਲੈ ਫੜ ਆ ਬੁਲਬੁਲੇ ਚੱਕੋ ਚ ਮਹਾਵੀਰ, ਉਹ ਬੁਲਬੁਲੇ ਚੱਕੀ
ਦੋਨੋਂ ਹੀ ਮੋਟੇ ਨੇ, ਦੋਨੋਂ ਹੀ ਲੈ ਲਓ।
ਲੈ ਚੱਲੀਏ ਨਾਲ।
ਮਹਾਵੀਰ, ਉਹ ਬ- ਬੁਲਬੁਲੇ ਚੱਕੀ।
ਐਂ ਕਰੋ, ਥੱਲੇ ਧਰਤੀ ਵਿਛਾ ਦੋ,
ਇਹ ਸੁਣ ਲਓ ਕੀ ਕਹਿੰਦਾ ਮਾਮਾ ਹੀ ਕਹਿੰਦਾ
ਮੈਂ ਜੇ ਮੈਂ ਟੋਇਲਟ ਪੇਪਰ ਵੀ ਕਰਨਾ
ਥੱਲੇ ਰੋੜ ਦਿਆ ਕਰੋ ਇਹਦੇ ਨਾਲ।
ਹੈ, ਮਾਮਾ ਹੀ ਕਹਿੰਦਾ ਸੁਣੋ।
ਇਹਦਾ ਆਪਦੇ ਹਜ਼ਾਰ ਦਾ ਟੀਵੀ ਟੀਵੀ ਕਹਿੰਦਾ ਉਹ।
ਟੀਵੀ ਹੁਣੀ ਨਾ ਲਾ ਦਈਏ ਤੈਨੂੰ।
ਵੀ ਉੱਥੇ ਰਹਿ ਗਈ ਡੱਡੀ।
ਦੂਨ ਕਰੋ ਮਾੜਾ ਮੋਟਾ ਹੈ, ਥੋੜਾ ਭਲਾ ਹੋਵੇ ਆ, ਬਲਾ ਬੁਲਾ ਟਲੀ ਰਹੇ ਹਨਾ।
ਇਹ ਬਹਿ ਦੋ ਮਿੰਟ
ਦਸ ਹਜ਼ਾਰ ਲੈ ਜੀ ਹੁਣ ਫਿਰ, ਦਸ ਹਜ਼ਾਰ ਹੈ, ਦਸ ਹਜ਼ਾਰ ਲੈ ਜਾਂਦੇ ਆਪਾਂ ਨਾ, ਠੀਕ ਆ।
ਉਹ ਜੋ ਚੜਾਇਆ ਉਹਦਾ ਫਟਿਆ ਏਦਾਂ ਦਾ ਲੋਟ ਕਰਿਆ
ਚਲੋ ਠੀਕ ਆ, ਦਸ ਹਜ਼ਾਰ ਦੇ ਦਿਓ, ਉੱਕਾ ਪੁੱਕਾ ਤੁਹਾਡਾ ਇਹ ਭਲਾ ਹੋ ਜਾਊਗਾ।
ਆਹੋ।
ਭਲਾ ਕਰਾ ਲਾਂਗੇ ਅਸੀਂ, ਭਲਾ ਕਰਾ ਲਾਂਗੇ ਅਸੀਂ।
ਹਾਂ, ਭਲਾ ਕਰਾ ਦਾਂਗੇ ਅਸੀਂ। ਉਹਦੇ ਸਾਡੇ ਦਰਿਆ ਦੋਨੇ ਪਾਸੇ ਜਿਹੜੇ ਕਹਾਂਗੇ ਉਹਦੇ ਵੀ ਕਰਾ ਦਾਂਗੇ ਭਲਾ ਅਸੀਂ। ਹੈਂ, ਸੱਤ ਸੱਤ ਰੋਜ਼ ਤੇ ਬਿਆਸ ਨੇੜੇ ਹੀ ਨੇ।
ਲੈ ਜਿਓ ਭਾਈ, ਜਿਹੜਾ ਲੈਣਾ ਵੀਹ ਪੱਚੀ ਹਜ਼ਾਰ ਲੈ ਲਓ, ਭਲਾ ਕਰਾਵੋ।
ਠੀਕ ਠੀਕ ਆ।
ਅਲੇ ਹੜਾ।
ਤੂੰ ਵੀ ਟਾਈਮ ਦੇਖ ਕੇ ਚੜਨਾ ਮੰਜੇ ਤੇ, ਟਾਈਮ ਦੇਖੀ ਜਾਂਦਾ ਬੈਠਾ।
ਮਲਾਈ ਵਾਂਗੂ ਲਾ ਦਈਏ।
ਟਾਈਮ ਆ ਨਾ ਕੋਈ ਚੜਨ ਦਾ, ਉਹ ਤੋਂ ਪਹਿਲਾਂ ਚੜਦਾ ਨਹੀਂ ਮੰਜੇ ਤੇ। ਚੜ ਜਾ ਕਰਾ ਹੁਣ। ਹਾਏ ਸ਼ਾਬਾਸ਼।
ਦੇਖ ਲੈ।
ਹਾਂਜੀ, ਉਰੇ ਬਹਿ ਗਏ ਆ ਕੇ।
ਪਿਆਜ਼ ਵੀ ਸੀ, ਪਿਆਜ਼ ਜਾਂਦੀ ਸੀ।
ਅੱਛਾ, ਹੂੰ,
ਮੈਂ ਕਿਹਾ ਮੈਂ ਤਾਂ ਸ਼ਰਤ ਤੋੜ ਦੇਣੀ ਹੈ, ਮੈਂ ਤਾਂ ਮੈਂ ਤਾਂ ਕਹਿੰਦੇ ਮੁੰਡੇ ਰੋੜ ਕੇ ਖਾਂਦੇ ਆ।
ਉਹ ਫਿਰ ਲੈ ਲੂ। ਹੂੰ, ਸਹੀ ਗੱਲ ਆ।
ਐਵੇਂ ਤਾਂ ਨਹੀਂ ਫੁੱਫੜ ਜੀ ਨੂੰ ਸਰਕਾਰੀ ਨੌਕਰੀ ਮਿਲ ਗਈ।
ਹਾਂ, ਐਵੇਂ ਨਹੀਂ ਮਿਲੀ ਹੈਗੀ ਆ।
ਤੇ ਬਹੁਤ ਨੇ ਸਾਡੇ ਫੁੱਫੜ ਜੀ।
ਹੂੰ,
ਹਾਂਜੀ, ਯੁਵਰਾਜ ਦਾ ਪਤਾ ਤਾਂ ਲੈ ਲਿਆ ਵਿਚਾਰੇ ਦਾ। ਉਹ ਹਾਲ ਤਾਂ ਉਹਦਾ ਮੁੰਡੇ ਦਾ ਬੁਰਾ ਹੀ ਆ। ਉਹਨੂੰ ਮਤਲਬ ਜੋ ਸੱਟ ਵੱਜੀ ਆ, ਉਹਨੂੰ ਆਰਾਮ, ਉਹਨੂੰ ਮਤਲਬ ਟਾਈਮ ਲੱਗੂ ਆਰਾਮ ਆਉਣ ਦੇ ਵਿੱਚ, ਕਿਉਂਕਿ ਬਾਂਹ ਵੀ ਬਹੁਤ ਜ਼ਿਆਦਾ ਆ ਉਹਦੀ, ਆ ਮੂੰਹ ਵੀ, ਅੱਖ ਵੀ ਸੁੱਜੀ ਪਈ ਆ, ਤੇ ਪੇਪਰ ਵੀ ਉਹਦੇ ਆ ਰਹੇ ਆ, ਨੁਕਸਾਨ ਹੋ ਗਿਆ।
ਹਫ਼ਤਾ ਦਸ ਦਿਨ ਲੱਗਣਗੇ ਘੱਟੋ ਘੱਟ ਰਗੜਾਂ ਨੂੰ।
ਤੇ ਇੱਕ ਮੇਰੇ ਤਾਇਆ ਜੀ ਨਾਲ ਵਾਲੇ ਬਿਮਾਰ ਸੀਗੇ, ਇਹਨਾਂ ਨੂੰ ਵੀ ਪ੍ਰੋਬਲਮ ਆਈ ਹੈ ਕਾਫੀ, ਤੇ ਜਿਵੇਂ ਪੀਲੀਆ ਵਗੈਰਾ ਥੋੜ੍ਹੀ ਜਿਹੀ ਗੁਰਦਿਆਂ ਨੂੰ ਆਈ ਆ ਇੱਦਾਂ। ਉਹਦਾ ਪਤਾ ਲੈ ਕੇ ਆਉਂਗੀ ਹੁਣ ਮੈਂ। ਚਲੋ।
ਵਿਹਲੇ ਹੋ ਗਏ ਜ਼ਿਮੀਦਾਰ, ਹੁਣ ਤੂੜੀਆਂ ਬਣਨ ਲੱਗ ਗਈਆਂ ਬਸ ਹਨਾ। ਵਾਹ ਵੀ ਦਿੱਤੇ ਕਈਆਂ ਤਾਂ।
ਬਸ
ਹਾਂ ਬਣਾ।
ਆਹੀ ਰਹਿ ਗਈ ਕੱਲੀ।
ਚਲੋ ਹੁਣ
ਚਲੋ, ਸਤਿ ਸ਼੍ਰੀ ਅਕਾਲ।
ਕਰੋ, ਸਤਿ ਸ਼੍ਰੀ ਅਕਾਲ ਕਰ ਦੋ, ਫਿਰ ਬਾਜੀ ਕੋਲ ਚੱਲਦੇ। ਸਤਿ ਸ਼੍ਰੀ ਅਕਾਲ ਕਰ ਦੋ, ਕਰ ਦੋ।
ਉਹਦਾ ਦੇਖ ਕੇ ਖੁਸ਼ ਹੋਈ ਜਾਂਦੀ ਆ।
ਉਪਰਾ ਕਰਦੀ ਹੈ।
ਆਂਟੀ ਕਿੱਥੇ ਆ ਗਈ? ਆਂਟੀ ਕਿੱਥੇ?
ਦੋ ਆ ਗਈ ਆਂਟੀ, ਦੋ ਵਾਰੀ ਘਰੇ ਨਹੀਂ ਸੀ।
ਆਂਟੀ ਨੂੰ ਸਤਿ ਸ਼੍ਰੀ ਅਕਾਲ ਕਰਦੇ ਹੁਣ।
ਮੈਂ ਦੋ ਵੇਲੇ ਆਈ ਤੁਹਾਡੇ ਘਰੇ।
ਆਂਟੀ, ਸਤਿ ਸ਼੍ਰੀ ਅਕਾਲ। ਹੋਰ
ਸਤਿ ਸ਼੍ਰੀ ਅਕਾਲ।
ਇਹ ਕੁੰਡਲੀ ਆ।
ਇਹ ਇੱਕ ਦਿਨ ਇੱਕ ਦਿਨ ਅਸੀਂ ਸਾਡੀ ਸਾਰੀ ਦਿਹਾੜੀ ਬਣੀ ਰਹੀ।
ਹੂੰ।
ਦਿਨ ਚ ਕੌਣ ਫਰੀਦੀ ਤੇ ਸਵਰਾਜ ਦੀ ਵਾਲੀ।
ਇੱਕ ਦਿਨ ਸਾਡੀ ਇੱਕ ਦਿਨ ਸਾਡੀ ਬਾਹਲੀ ਬਣੀ।
ਰਾਹੂ ਕੇਤੂ ਆ ਇੱਕ, ਉਹ ਰਾਹੂ ਹੈ ਕੇਤੂ, ਇਕੱਠੇ ਨਹੀਂ ਹੋ ਸਕਦੇ ਕਦੇ।
ਇਹ ਤਾਂ ਹੁਣ ਮੇਰਾ ਮੈਂ ਤਾਂ
ਇਹ ਬੰਦੇ ਨੇ ਭਾਰ ਬਹੁਤ ਘਟਾ ਲਏ ਨੇ, ਐ ਹੋ ਗਿਆ ਸਰੀਰ ਛਟੀ ਵਰਗਾ ਹੋ ਗਿਆ, ਵਧੀਆ ਹੋ ਗਿਆ।
ਮੈਂ ਤਾਂ
ਪਰ
ਦੋ ਪੇਟੀਆਂ ਲਿਆਉਣੀਆਂ ਚੱਕ ਕੇ, ਮੈਂ ਸ਼ੁਰੂ ਕਰਨਾ ਬਾਰਾਂ ਤਰੀਕ ਨੂੰ ਕੰਮ, ਤੁਸੀਂ ਮੈਨੂੰ ਪੈਸੇ ਦਿਓ।
ਇਹ ਤਾਂ ਮੋਟਾ ਹੋ ਜਾਏਗਾ ਤੇ ਬਾਰਾਂ ਤਰੀਕ ਨੂੰ ਪੀਣ ਲੱਗ ਗਏ।
ਹੈਂ? ਉਹ ਤਾਂ ਮੈਂ ਲੱਗਾ ਨਾ ਲੱਗੋ ਤੁਹਾਨੂੰ ਕੀ ਫੇਰ ਤੂੰ ਰੱਖ ਸ਼ਰਤ ਚੱਲਣ ਦੇ, ਫੇਰ ਹੀ ਰਹੂ।
ਨਹੀਂ, ਤੂੰ ਨਾ ਪੀ, ਮੋਟਾ ਹੋ ਜਾਏਗਾ ਫਿਰ।
ਮੰਮਾ ਤੋਂ ਇਹ ਹੋ ਜਾਣਾ ਪਤਲੇ, ਇੰਨੇ ਤਾਂ ਹੋ ਗਏ, ਬਾਅਦ ਚ ਮਾਮੇ ਨੇ ਖੜ ਜਾਣਾ, ਦੇਖਿਓ।
ਮੈਂ ਤਾਂ ਹੱਡ ਦੀ ਪ੍ਰੋਬਲਮ ਹੈ ਨਹੀਂ, ਮੈਂ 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 ਬਿਮਾਰ ਪੈਣਾ
ਹੱਡੀਆਂ ਵਾਲੀ ਚੀਜ਼ ਖਾ ਲੈਣਾ।
ਜੇ ਪਤਲੀ ਹੋਵੇਗੀ ਹੱਡੀਆਂ ਨੂੰ ਸੌਖ ਹੋਊ, ਕੋਈ ਹੋਰ ਚੀਜ਼ ਚੱਜ ਦੀ ਖਾਓ।
ਫਿਰ ਤੂੰ ਜ਼ੋਰ ਲੱਗ ਜਾਊ ਉਹਦਾ, ਆਰਾਮ ਨਾ ਹੋਊਗੀ।
ਬਦਾਮ ਬਦੂਮ ਨਹੀਂ ਨਾ ਖਾਂਦੇ।
ਬਦਾਮ ਖਾ, ਅੰਜੀਰ ਖਾ, ਉਹ ਤਾਕਤ ਵਾਲੀ ਚੀਜ਼ ਖਾਓ।
ਅੰਜੀਰ ਖਾਵੋ, ਅੰਜੀਰ ਤੇ ਬਦਾਮ ਖਾਓ।
ਮੈਂ ਵੀਰੇ ਆਪਣੀ ਸ਼ਰਤ ਖਤਮ ਕਰੋ।
ਲੈ,
ਉਹਦੇ ਵਾਸਤੇ ਪੰਜ ਹਜ਼ਾਰ ਰੁਪਇਆ ਲੱਗੂਗਾ, ਉਹ ਦੇ ਦੇ ਸਾਨੂੰ ਖਾਣ ਨੂੰ ਹਨਾ।
ਅੰਜੀਰ ਦਾ ਡੇਲੀ ਖਾਣਾ ਦੋ ਪੱਕੀਆਂ।
ਨਹੀਂ ਪੈਸੇ ਲੈ ਲੈ ਤੂੰ ਬਦਾਮ ਬਦੂਮ ਦੇ ਪੰਜ ਹਜ਼ਾਰ ਰੁਪਇਆ, ਉਹੀ ਮੋੜ ਦਾਂਗੇ ਇਹਨੂੰ,
ਬਦਾਮ ਮਿਲਣ ਨਾ ਮਿਲਣ, ਅੰਜੀਰਾਂ ਪੱਕੀਆਂ ਨੇ ਮੇਰੀਆਂ, ਪੁੱਛ ਲੈ ਪੱਕੀਆਂ।
ਲੈ ਜਾਓ।
ਉਹੀ ਮੋੜ ਦਾਂਗੇ,
ਉਹਨਾਂ ਕੀ ਭਾਰ ਘਟਦਾ।
ਉਹੀ ਬਸ ਤਾਕਤ ਆ ਹੱਡੀਆਂ ਨੂੰ,
ਨਾਲੇ ਸ਼ਰਤ ਰਹਿ ਜੂਗੀ ਇਹਦੀ।
ਹੱਡੀਆਂ ਨੂੰ ਤਾਕਤ ਬਹੁਤ ਆ ਅੰਜੀਰ ਚ। ਪੱਕੀਆਂ ਖਾਣਾ ਮੈਂ ਤਾਂ ਦੋ।